ਕੇਂਦਰ ਸਰਕਾਰ ਵੱਲੋਂ ਭੇਜੀ ਗਈ ਗ੍ਰਾਂਟ ਦਾ ਪੈਸਾ ਗਬਨ ਕਰਨ ਦੇ ਮਾਮਲੇ ਵਿੱਚ ਸਾਬਕਾ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ Ranike ਦੇ ਪੀਏ ਨੂੰ ਛੇ ਸਾਲ ਦੀ ਸਜ਼ਾ ਸੁਣਾਈ ਗਈ ਹੈ। ਮਾਮਲਾ ਦੋ ਹਜ਼ਾਰ ਗਿਆਰਾਂ ਦਾ ਹੈ, ਜਦ ਕੇਂਦਰ ਵੱਲੋਂ Punjab ਦੇ ਬਾਰਡਰ ਇਲਾਕਿਆਂ ਦੇ ਵਿਕਾਸ ਲਈ ਕਰੋੜਾਂ ਦੀ ਗ੍ਰਾਂਟ ਭੇਜੀ ਗਈ ਸੀ, ਜਿਸ ਨੂੰ ਗੁਲਜ਼ਾਰ ਸਿੰਘ Ranike ਦੇ ਪੀਏ ਨੇ ਕੁਝ ਲੋਕਾਂ ਨਾਲ ਮਿਲ ਕੇ ਨਕਲੀ ਖਾਤੇ ਬਣਾ ਕੇ ਪੈਸਾ ਗਾਇਬ ਕਰ ਦਿੱਤਾ ਸੀ। Ranike ਦੇ ਪੀਏ ਦੇ ਨਾਲ ਉਸਦੇ ਤੇਰਾਂ ਸਾਥੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਮਾਮਲੇ ਤੇ ਸੁਣਵਾਈ ਕਰਦਿਆਂ amritsar ਅਦਾਲਤ ਨੇ Ranike ਦੇ ਪੀਏ ਸਣੇ ਛੇ ਲੋਕਾਂ ਨੂੰ ਛੇ ਸਾਲ ਦੀ ਸਜ਼ਾ ਸੁਣਾਈ ਹੈ।
ਸਜ਼ਾ ਹੋਈ ਹੈ, ਤੁਸੀਂ ਮੰਤਰੀ ਸਾਹਿਬ ਦੇ ਪੀਏ ਸੀਗੇ ਤੇ ਕੀ ਕਹਿਣਾ ਚਾਹੁੰਦੇ ਹੋ? ਕਿਹਦੀ ਕਿਹਦੀ ਹੋਰ ਇਨਵੋਲਵਮੈਂਟ ਹੈਗੀ ਹੈ? ਮੇਜਰ, ਥੋੜਾ ਮੈਨੂੰ ਫੜਾ ਦੇ ਲਫਾ।
ਮੈਨੂੰ ਕੀ ਪਤਾ, ਮੈਨੂੰ ਨਹੀਂ ਪਤਾ ਇਹਦੇ ਬਾਰੇ।
ਤੁਸੀਂ ਇਹਦੇ ਖਿਲਾਫ ਕਿੱਥੇ ਜਾਓਗੇ ਹੁਣ?
ਹਾਈ court ਜਾਵਾਂਗੇ।
ਫੈਸਲਾ ਠੀਕ ਹੋਇਆ ਜੀ ਇਹ?
ਫੈਸਲਾ ਗਲਤ ਹੋਇਆ ਤਾਂ ਹੀ ਹਾਈ court ਜਾਵਾਂਗੇ।
ਪੀਏ ਸੀਗਾ ਜੀ, ਜਿਹਦੇ ਵੱਲੋਂ ਚੈੱਕ ਜਿਹੜੇ ਆ ਅੱਗੋਂ ਸਰਕਾਰ ਕੋਲੋਂ ਲੈ ਕੇ ਅਤੇ ਉਹ ਵੱਖ ਵੱਖ ਅਕਾਊਂਟ ਖੁਲ੍ਹਵਾ ਕੇ, ਫ ਫੇਕ ਅਕਾਊਂਟ ਖੁਲ੍ਹਾ ਕੇ ਅਤੇ ਉਹਨਾਂ ਦੇ ਵਿੱਚ ਉਹਨੇ ਡਿਪੋਜਿਟ ਕੀਤੀ ਹੈ ਮਨੀ ਅਤੇ ਉਸ ਤੋਂ ਬਾਅਦ ਵਿਡਰੋਅ ਕਰਾਈ। ਛੇ ਸਾਲ ਦੀ ਸਜ਼ਾ ਹੋਈ ਹੈ ਜੀ ਉਹਨਾਂ ਨੂੰ ਅਤੇ ਕੋਈ ਦੋਸ਼ੀ ਹੈ ਜਿਨ੍ਹਾਂ ਨੂੰ ਚਾਰ ਸਾਲ ਦੀ ਵੀ ਸਜ਼ਾ ਹੋਈ।
ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਬਰਸੀ ਤੇ ਦੇਸ਼ ਭਰ ਵਿੱਚ ਅੱਜ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। amritsar ਵਿੱਚ ਕਾਂਗਰਸੀ ਨੇਤਾਵਾਂ ਵੱਲੋਂ ਅੱਜ ਮਹਾਤਮਾ ਗਾਂਧੀ ਦੇ ਬੁੱਤ ਨੂੰ ਫੁੱਲ ਭੇਂਟ ਕਰ ਸ਼ਰਧਾਂਜਲੀ ਦਿੱਤੀ ਗਈ। ਇਹਨਾਂ ਆਗੂਆਂ ਮੁਤਾਬਕ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਮਹਾਤਮਾ ਗਾਂਧੀ ਦੇ ਅਹਿੰਸਾ ਅਤੇ ਸੱਤਿਆਗ੍ਰਹਿ ਮੋਰਚਿਆਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ।
ਅੱਜ ਅਸੀਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਨੂੰ ਉਹਨਾਂ ਦੇ ਬਲੀਦਾਨ ਦਿਵਸ ਦੇ ਉੱਤੇ ਯਾਦ ਕਰਦੇ ਹਾਂ, ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕੀਤੇ।
Punjab ਡੈਮੋਕ੍ਰੈਟਿਕ ਅਲਾਇੰਸ ਵੱਲੋਂ ਡਾਕਟਰ ਧਰਮਵੀਰ ਗਾਂਧੀ ਨੂੰ ਪਟਿਆਲਾ ਤੋਂ ਲੋਕ ਸਭਾ ਉਮੀਦਵਾਰ ਐਲਾਨੇ ਜਾਣ ਦਾ ਸੰਗਰੂਰ ਤੋਂ ਸੰਸਦ ਮੈਂਬਰ ਭਗਵੰਤ ਮਾਨ ਨੇ ਸਵਾਗਤ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਪਾਰਟੀ ਵੱਲੋਂ ਚੋਣ ਨਿਸ਼ਾਨ ਨਾ ਲਏ ਜਾਣ ਦੀ ਗੱਲ ਦਾ ਜ਼ਿਕਰ ਕਰਦਿਆਂ ਅਲਾਇੰਸ ਤੇ ਤਿੱਖੇ ਨਿਸ਼ਾਨੇ ਵੀ ਵਿੰਨੇ।
ਠੀਕ ਹੈ ਜੀ, ਉਹਨਾਂ ਦੀ ਮਰਜ਼ੀ ਹੈ, ਉਹ ਉਹ- ਉਹਨਾਂ ਕੋਲ ਡੈਮੋਕ੍ਰੈਟਿਕ ਰਾਈਟ ਹੈ ਤੇ ਉਹ ਆਪਣੇ ਅ, ਜਿਹੜੇ ਪ੍ਰੋਗਰਾਮ ਲੈ ਕੇ ਜਾਣ ਲੋਕਾਂ ਕੋਲੇ ਤੇ ਕਾਮਯਾਬੀ ਹੋ ਜੂ।
ਈਡੀ ਨੇ ਪਾਕਿਸਤਾਨੀ ਗਾਇਕ ਰਾਹਤ ਫਤਿਹ ਅਲੀ ਖਾਨ ਨੂੰ ਨੋਟਿਸ ਭੇਜਿਆ ਹੈ। ਈਡੀ ਨੇ ਰਾਹਤ ਨੂੰ ਇਹ ਨੋਟਿਸ ਵਿਦੇਸ਼ੀ ਮੁਦਰਾ ਪ੍ਰਬੰਧਨ ਐਕਟ ਦੀ ਉਲੰਘਣਾ ਦੇ ਮਾਮਲੇ ਵਿੱਚ ਭੇਜਿਆ ਹੈ। ਹੁਣ ਰਾਹਤ ਫਤਿਹ ਅਲੀ ਖਾਨ ਨੂੰ ਇਸ ਮਾਮਲੇ ਵਿੱਚ ਜਵਾਬ ਦੇਣਾ ਹੋਵੇਗਾ। ਦਰਅਸਲ ਰਾਹਤ ਉੱਤੇ ਭਾਰਤ ਵਿੱਚ ਵਿਦੇਸ਼ੀ ਕਰੰਸੀ ਦੀ ਸਮਗਲਿੰਗ ਦਾ ਆਰੋਪ ਹੈ। ਇਸ ਤੋਂ ਪਹਿਲਾਂ ਸਾਲ ਦੋ ਹਜ਼ਾਰ ਗਿਆਰਾਂ ਵਿੱਚ ਰਾਹਤ ਫਤਿਹ ਅਲੀ ਖਾਨ ਨੂੰ ਦਿੱਲੀ ਏਅਰਪੋਰਟ ਤੇ ਕਰੀਬ ਸਵਾ ਲੱਖ ਡਾਲਰ ਨਾਲ ਫੜਿਆ ਗਿਆ ਸੀ। ਰਾਹਤ ਉਸ ਵੇਲੇ ਇਸ ਰਕਮ ਨਾਲ ਜੁੜੇ ਕੋਈ ਵੀ ਦਸਤਾਵੇਜ਼ ਨਹੀਂ ਵਿਖਾ ਸਕੇ ਸਨ। ਹੁਣ ਰਾਹਤ ਫਤਿਹ ਅਲੀ ਖਾਨ ਤੇ ਨਾਜਾਇਜ਼ ਤਰੀਕੇ ਨਾਲ ਤਿੰਨ ਲੱਖ ਚਾਲੀ ਹਜ਼ਾਰ ਯੂ ਐਸ ਡਾਲਰ ਕਮਾਉਣ ਅਤੇ ਇਹਨਾਂ ਵਿੱਚੋਂ ਦੋ ਲੱਖ ਪੱਚੀ ਹਜ਼ਾਰ ਡਾਲਰ ਦੀ ਸਮਗਲਿੰਗ ਦਾ ਆਰੋਪ ਹੈ। ਜੇਕਰ ਈਡੀ ਰਾਹਤ ਦੇ ਜਵਾਬ ਤੋਂ ਸੰਤੁਸ਼ਟ ਨਾ ਹੋਈ ਤਾਂ ਉਹਨਾਂ ਨੂੰ ਇਸ ਰਕਮ ਦਾ ਤਿੰਨ ਸੌ ਫੀਸਦ ਜੁਰਮਾਨਾ ਅਦਾ ਕਰਨਾ ਪੈ ਸਕਦਾ ਹੈ।